ਵੀਰੇ, ਇਹ ਤਾਂ ਮੇਰੇ ਕੋਲ ਤਾਂ ਇਹੀ ਹੈ।
ਕਿਵੇਂ ਲਾਏਗਾ?
ਇਹ ਤੂੰ ਰਹਿਣ ਦੇ, ਮੇਰੇ ਮੇਰੇ ਵਰਗਾ ਢਿੱਡ ਆ, ਤੈਨੂੰ ਪਸੰਦ ਨਹੀਂ, ਮੈਂ ਦੇਣਾ ਨਹੀਂ, ਦੇਣਾ ਹੀ ਨਹੀਂ।
ਉਹ ਕਿਵੇਂ ਲਾਏਗਾ? ਲੈ ਦੇਣੀ ਨਹੀਂ। ਉਹ ਤੂੰ ਰੱਖੇਗਾ ਤੂੰ ਨੇ ਦੇਣ ਵਾਸਤੇ ਨੇ।
ਸਾਢੇ ਛੇ ਸੌ ਦਾ, ਸਾਢੇ ਛੇ ਸੌ ਦਾ। ਹੁਣ ਦੱਸ,
ਸਾ- ਸਾਢੇ ਛੇ ਸੌ ਰੁਪਏ ਦਾ।
ਲੈ ਲੇਗਾ? ਲੈ ਦੇ ਦਵਾਂ।
ਆ ਆ ਜੱਗ ਜੱਗ ਆ ਜੱਗ ਜੱਗ ਕਿੰਨਾ?
ਜੱਗ ਚਾਰ ਸੌ ਦਾ।
ਵਿੱਚ ਠੰਡਾ ਪਾਣੀ ਪਾ ਕੇ ਦਊਂਗੇ?
ਨਹੀਂ, ਕੁਛ ਵੀ ਨਹੀਂ ਪਾ ਕੇ ਦੇਣਾ।
ਉਹ ਬਰਫ਼ ਤਾਂ ਪਾ ਕੇ ਦਊਂਗੇ ਤਾਂ ਹੀ ਲਵਾਂਗੇ ਅਸੀਂ।
ਕਿਸ ਚੀਜ਼ ਲਈ? ਪਾਣੀ ਦੀ ਬੋਤਲ ਲੈ ਲਓ ਠੰਡੀ ਅੰਦਰ ਵੀਹ ਰੁਪਈਆਂ ਦੀ, ਜ਼ਰੂਰੀ ਚਾਰ ਸੌ ਰੁਪਏ ਲਾਣਾ?
ਉਹ ਘਰੇ ਪਾ ਕੇ ਵੀ ਪੀਵਾਂਗੇ ਨਾਲ।
ਘਰੇ ਜਾ ਕੇ ਤੁਸੀਂ ਕਹੋਗੇ ਕੱਲ੍ਹ ਨੂੰ ਮੈਂ ਆ ਕੇ ਮੈਂ ਗਲਾਸਾਂ 'ਚ ਪਾ ਪਾ ਕੇ ਦਾਂ ਤੁਹਾਨੂੰ, ਮੈਨੂੰ ਮੁੱਲ ਖਰੀਦ ਲਿਆ।
ਆ ਆ ਤਾਂ ਵੈਰੀ ਗੁੱਡ ਆ, ਫਿਰ ਵਧੀਆ ਗੱਲ ਹੋ ਜੂਗੀ ਜੇ ਤੂੰ ਜੱਗ ਲੈ ਕੇ ਗਿਆ।
ਤੂੰ ਤਾਂ ਉਹ ਗੱਲ ਕਰਤੀ ਵੀ ਜਿਹੜੇ ਭਾਈ ਨੇ ਲਾਵਾਂ ਕਰਾਈਆਂ ਉਹਨੂੰ ਨਾਲੇ ਲੈ ਜਾਓ, ਉਹਨੂੰ ਨਾਲ ਰੱਖੀਦਾ ਹੁੰਦਾ ਭਲਾ ਵੀ।
ਉਹ ਨਾਲ ਨਹੀਂ ਰੱਖੀਦਾ ਹੁੰਦਾ, ਮੈਂ ਤਾਂ ਕਹਿ ਰਿਹਾ ਏ ਵੀ ਚੰਗੀ ਗੱਲ ਆ, ਸ਼ਗਨ ਆ ਵਧੀਆ।
ਉਹ ਨਹੀਂ ਭਾਈ ਸਾਹਿਬ, ਸ਼ਗ- ਸ਼ਗਨ ਜੀ ਸੱਦ ਕੇ ਸਾਰੇ ਲੈ ਜਾਓ, ਪਰ ਮੈਂ ਥੋੜੀ ਤੁਹਾਨੂੰ ਉੱਥੇ ਹੁਣ ਪਾਣੀ ਪਾ ਪਾ ਦਾਂਗੇ।
ਨਾਲੇ ਤੈਨੂੰ ਫਿਰ ਉਹ ਦੀਵਾਲੀ ਨੂੰ ਨਾਲੇ ਫਿਰ ਤੈਨੂੰ ਫਨ ਸ਼ਨ ਕਰਾਂਗੇ ਆਪਾਂ, ਪੀ- ਉਹ ਕਰਾਂਗੇ।
ਉਹ ਨਹੀਂ ਨਹੀਂ, ਫਨ ਸ਼ਾਨ ਅਸੀਂ ਆਪਣਾ ਬਹੁਤ ਕਰਦਾ, ਰੱਬ ਦੀ ਕਿਰਪਾ ਸੁੱਖ ਨਾਲ।
ਉਹ ਇਹ ਚ ਪਾਣੀ ਪਾ ਕੇ ਪਾ ਪੀਵਾਂਗੇ ਨਾ ਆਪਾਂ ਨਾਲ।
ਨਹੀਂ ਨਹੀਂ, ਇਹ ਪਾਣੀ ਪੀਓ ਤੁਸੀਂ, ਜੋ ਮੇਰੇ ਪਾਸ ਆਇਆ ਇਹ 'ਚ ਜੋ ਮਰਜ਼ੀ ਪਾ ਯਾਰ।
ਆਹ ਲੱਡੂ ਛਾਪੇ ਮੈਨੇ, ਲੱਡੂ ਵੀ ਨੇ ਵਿੱਚ ਦਊਂਗੇ ਆਹ ਡੱਬੇ ਤੇ ਲੱਡੂ ਛਾਪੇ ਮੈਨੇ।
ਹਾਂ, ਫੋਟੋ ਨਾਲ ਹੀ ਦਾਂਗੇ ਇਹ ਲੱਡੂਆਂ ਦੀ।
ਨਹੀਂ ਫੋਟੋ ਨਹੀਂ, ਲੱਡੂ।
ਇਹ ਫੋਟੋ ਹੀ ਨੇ ਵੀਰੇ ਇਹ।
ਫਿਰ ਉੱਪਰ ਤੁਸੀਂ ਲਾਲਚ ਦੇਈ ਜਾਂਦੇ ਹੋ ਯਾਰ ਤਾਂ ਲੱਡੂਆਂ ਦਾ।
ਨਹੀਂ ਨਹੀਂ, ਇਹ ਲੱਡੂਆਂ ਦਾ ਲਾਲਚ ਨਹੀਂ ਹੈ ਇਹ। ਇਹਦਾ ਮਤਲਬ ਇਹ ਹੈ ਵੀ ਤੁਸੀਂ ਇਹ 'ਚ ਲੱਡੂ ਪਾ ਸਕਦੇ ਹੋ, ਜ਼ਰੂਰੀ ਨਹੀਂ ਵੀ ਸਾਗ ਦੇ ਭਰ ਭਰ ਕੀ ਧਰਨੇ ਨੇ ਇਹ।
ਨਾ ਫਿਰ ਵੀਰੇ ਲੱਡੂ ਪਾ ਕੇ ਦੇ।
ਤੁਹਾਡੇ ਮੇਰੇ ਘਰਾਂ ਦੇ ਵਿੱਚ ਇਹ ਸਾਗ ਦੀ ਭਰ ਭਰ ਧਰਦੇ ਹੋ।
ਅਰੇ ਖਾਲੀ ਆ ਯਾਰ ਡੱਬਾ।
ਉਹ ਵੀਰੇ ਆ ਬਾਹਰ ਕੱਢ ਕੇ ਰੱਖਿਆ ਨਾ ਪੀਸੇ ਦੇ ਉੱਤੇ, ਆ ਦੇਖ, ਆ ਆ ਪਿਆ ਪੀਸੇ ਦੇ ਉੱਤੇ।
ਉਹ ਅੱਛਾ ਲੱਡੂ ਬੜੇ ਦਿਖਾਏ ਮੈਨੇ, ਪੀਸ ਛੋਟਾ ਏ, ਇਹ ਚ ਲੱਡੂ ਕਿੱਥੇ ਆ ਜਾਣਗੇ ਯਾਰ?
ਉਹ ਯਾਰ ਗਿਫਟ ਪੈਕ ਦੀ ਗੱਲ ਕਰੋ। ਇਹ ਇਹ ਵੀਰੇ ਇਹ ਗਿਫਟ ਪੈਕ ਹੈਗਾ ਆਪਣਾ ਇੱਕ ਸੌ ਸੱਠ।
ਮੈਂ ਇਹਨੂੰ ਬੰਦ ਕਾਹਤੋਂ ਕਰਿਆ ਇਹ? ਇਹਦਾ ਸਾਹ ਘੁੱਟਣਾ ਏ।
ਇਹ ਐ ਮੇਰੀ ਗੱਲ ਸੁਣੋ, ਇਹ ਦਿੰਦੇ ਸੋਹਣੇ ਲੱਗਦੇ ਨੇ। ਇਹ ਐ ਜਵਾਕਾਂ ਵਾਲੇ, ਜਿਵੇਂ ਜਵਾਕ ਨੇ, ਤੂੰ ਦੱਸਦਾ ਵੀ ਛੋਟੇ ਜਵਾਕ ਨੇ ਘਰੇ, ਇਹ ਉਹਨਾਂ ਲਈ ਚੀਜ਼ ਆ। ਦੇਖ ਆ ਦੇਖ ਮੇਰੀ ਗੱਲ, ਲਾਹੌਰੀ ਜੀਰਾ ਫਰੂਟੀ ਹੈਗੀ ਐ, ਐਪੀ ਹੈਗੀ ਐ, ਟੋਕਰੀ ਦੇ ਕਿੱਡੀ ਸੋਹਣੀ ਐ, ਹਨਾ?
ਉਹ ਉਹ ਮੇਰੇ ਕੋਲ ਦੂਏ ਜਵਾਕ ਨੇ, ਬਿੱਲੀਆਂ ਨੂੰ ਕਹਿਣਾ, ਮੇਰੇ ਕੋਲ ਦੋ ਬਿੱਲੀਆਂ ਨੇ ਛੋਟੀਆਂ ਛੋਟੀਆਂ,
ਨਹੀਂ ਨਹੀਂ, ਜਵਾਕ ਤਾਂ ਤੇਰੇ ਲਈ ਵੀ ਹੈਗੇ ਨੇ, ਬਿੱਲੀਆਂ ਲਈ ਫੁੱਲਝੜੀਆਂ ਕੌਣ ਲੈਂਦਾ ਹੁੰਦਾ ਭਲਾ ਵੀ?
ਉਹ ਵਿਚਾਰੀਆਂ ਹੱਥ 'ਚ ਫੜਨਗੀਆਂ, ਚਲਾਉਣਗੀਆਂ।
ਯਾਰ ਮੇਰੀ ਗੱਲ ਸੁਣ, ਚੱਲ ਆ ਇਹ ਇਹ- ਇਹ ਟੋਕਰੀ ਦੇ ਵਿੱਚ ਇਹਨਾਂ ਨੂੰ ਭੋਰ ਭੋਰ ਦੇ ਦੀ, ਇਹ ਚ ਖਾ ਲੈਣਗੀਆਂ ਬਿੱਲੀਆਂ।
ਉਹ ਭੋਗਾ ਟੱਪ ਪਿਆ ਏ, ਟੁੱਟਿਆ ਆ।
ਇੱਕ ਸੌ ਸੱਠ ਰੁਪਏ ਆ ਵੀਰੇ ਇਹ,
ਨਹੀਂ ਨਹੀਂ ਨਹੀਂ, ਇਹਨੂੰ ਰੱਖ ਦੇ ਉਧਰ, ਇਹਨੂੰ ਉਧਰ ਰੱਖ।
ਇਦੂ ਘੱਟ ਨਹੀਂ ਮਿਲਣਾ ਹੈਗਾ ਕਿਤੇ ਵੀ ਬਾਜ਼ਾਰ।
ਨਹੀਂ ਨਹੀਂ ਨਹੀਂ, ਉਹ ਮਾਲਾ ਮੂਲਾ ਜਿਹੀਆਂ ਹੈਗੀਆਂ ਨੇ ਪਾਉਣੇ ਵਾਲੀਆਂ।
ਮਾਲਾ ਕਿਤੇ ਪਾਉਣੀ ਆ ਤੂੰ? ਤੇਰੇ ਕੋਲ ਮਾਲਾ ਪਾਉਣ ਵਾਲੀ ਹੈਗੀ ਜਿਹਦੇ ਮਾਲਾ ਪਾਉਣੀ ਆ?
ਉਹ ਬ- ਓਹੋ ਫੋਟੋ ਤੇ ਕਹਿੰਦਾ, ਫੋਟੋ ਤੇ, ਫੋਟੋ ਤੇ, ਫੋਟੋ ਤੇ।
ਉਹ ਦੂਜੀ ਮਾਲਾ ਹੁੰਦੀ ਆ, ਉਹ ਜੈ ਮਾਲਾ ਹੁੰਦੀ ਆ। ਫੋਟੋ ਤੇ ਤਾਂ ਅਗਲੀ ਆਪੇ ਪਵਾ ਦੂ, ਤੂੰ ਲਾਵਾਂ ਤਾਂ ਲੈ ਕੇ ਨਾ।
ਉਹ ਦੂਈ ਕਹਿੰਦਾ ਜਿਹੜੀ ਮਾਤਾ ਦੀ ਪੂਜਾ ਕਰਦੇ ਆ, ਮਾਲਾ ਪਾਉਂਦੇ ਹੁੰਦੇ ਆ।
ਅੱਛਾ ਅੱਛਾ, ਆ ਮਾਲਾ ਦੀ ਰਾਜ ਇੱਕ ਪੀਸ ਭਲਾ ਵਾਧੂ, ਕਿੱਡੀਆਂ ਸੋਹਣੀਆਂ ਨੇ। ਜੇ ਜਿਹੀਆਂ ਅੱਗੇ ਰਾਜੇ ਮਹਾਰਾਜਿਆਂ ਦੀ ਹੁੰਦੀ ਜੀ ਫੀਲਿੰਗ ਉਹੀ ਜੀ ਜਾਂਦੀ ਪੂਰੀ ਬਿਲਕੁਲ।
ਤਾਂ ਵਿਆਹ 'ਚ ਵੀ ਕੰਮ ਆ ਜਾਣਗੀਆਂ।
ਮੇਰੇ ਭਾ ਦਾ ਤੂੰ ਯਾਰ ਸਾਰੀ ਉਮਰ ਗਲੇ ਚੋਂ ਹੀ ਨਾ ਲਾਹੀਂ, ਮੈਂ ਮੈਂ ਕੀ ਲੈਣਾ ਉਹਦੇ।
ਨਾ ਤੈਂ ਵੀ ਪਾਈਆਂ ਤੀ, ਨਾ ਤੈਂ ਆਪ ਵੀ ਪਾਈਆਂ ਤੀ, ਨਾ ਤਾਂ ਆਪ ਵੀ ਪਾਈਆਂ ਤੀ,
ਮੇਰੇ ਭਾ ਦਾ ਚਾਹੇ ਆਪਦੀ ਫੋਟੋ ਕਰਾ ਕੇ ਵੱਡੀ ਕਰਾ ਕੇ ਊਂ ਟੰਗ ਲਈ ਸ਼ੌਂਕ ਨੂੰ, ਇਹ ਸਾਰੀ ਉਮਰ ਪਾਈ ਰੱਖੀ। ਨਹੀਂ, ਮੈਂ ਨਹੀਂ ਪਾਈਆਂ, ਉਦੋਂ ਹੈ ਨਹੀਂ ਸੀ ਉਦੋਂ ਮੈਂ।
ਪਰ ਤਾਂ ਹੀ ਤਾਂ ਲਿਆਂਦੀਆਂ ਹੋਣੀਆਂ ਤੈਂ।
ਇਹ ਤਾਂ ਅੱਜ ਆਈਆਂ ਨੇ ਨਾ, ਇਹ ਤਾਂ ਅੱਜ ਆਈ।
ਲੈ ਤਾਂ ਹੀ ਤਾਂ ਹੀ ਲਿਆਂਦੀਆਂ ਨੇ।
ਤੂੰ ਚੀਜ਼ ਦੇਖ।
ਅੱਛਾ ਮੋਤੀ ਮੋਤੀ ਕਿੱਥੋਂ?